ਹਾਂਜੀ।
ਕੀ ਨਾਮ ਹੈ ਆਪਕਾ?
ਕਿਵੇਂ ਜੀ? ਮੇਰਾ ਤਾਂ ਨਾਂ ਸੰਦੀਪ ਹੈ ਜੀ।
ਅਹ ਕਿੱਥੇ ਲੱਗੇ ਹੋ ਤੁਸੀਂ? ਮੁਲਾਜ਼ਮ ਹੋ ਕੋਈ?
ਨਹੀਂ ਜੀ, ਵੈਸੇ ਵੈਸੇ ਹੀ ਆ ਜੀ, ਮੁਲਾਜ਼ਮ ਨਹੀਂ।
ਫਿਰ ਤੁਹਾਨੂੰ ਆ ਪੇਪਰ ਇਕੱਠੇ ਕਰਨ ਨੂੰ ਕਿਹਨੇ ਕਿਹਾ ਸੀਗਾ?
ਇਹ ਤਾਂ ਉਹ ਸਰ ਆਏ ਆ ਜੀ, ਉੱਧਰ ਖੜੇ ਆ, ਵੇਖ ਲਓ।
ਕੌਣ ਆਏ ਆ?
ਪਤਾ ਨਹੀਂ ਨਾਂ ਜੀ।
ਮੁਲਾਜ਼ਮ ਆਏ ਆ?
ਹਾਂ।
ਉਹਨਾਂ ਨੇ ਤੁਹਾਨੂੰ ਪੇਪਰ ਇਕੱਠੇ ਕਰਨ ਲਈ ਕਿਹਾ? ਮੁਲਾਜ਼ਮ ਦਾ ਨਾਮ ਪਤਾ ਤੁਹਾਨੂੰ?
ਨਹੀਂ ਜੀ।
ਤੁਹਾਨੂੰ ਕੋਈ ਦਿਹਾੜੀ ਦਿੱਤੀ ਪੇਪਰ ਇਕੱਠੇ ਕਰਨ ਲਈ?
ਨਹੀਂ ਜੀ।
ਫਿਰ ਕੀ ਕਹਿੰਦੇ, ਪੇਪਰ ਇਕੱਠੇ ਕਰ ਲਓ ਆ?
ਵੈਸੇ ਹੀ ਜੀ।
ਤੇ ਉਸ ਤੋਂ ਬਾਅਦ ਉਹਨਾਂ ਨੇ ਦੱਸਿਆ ਕਿ ਪੇਪਰ ਦਾ ਕਰਨਾ ਕੀ ਹੈ?
ਨਹੀਂ ਜੀ।
ਤੇ ਪੇਪਰ ਇਕੱਠੇ ਕਰਕੇ ਕਿੱਥੇ ਲੈ ਕੇ ਚੱਲੇ ਸੀਗੇ ਤੁਸੀਂ?
ਪਤਾ ਨਹੀਂ ਜੀ ਮੈਨੂੰ ਤਾਂ ਇੱਥੇ, ਮੈਂ ਉੱਥੇ ਖੜਾ ਸੀ।
ਹਾਂ।
ਕਹਿੰਦੇ ਇਕੱਠੇ ਕਰਦੇ ਆ।
ਓਕੇ, ਇਹ ਪੇਪਰ ਜਿਹੜੇ ਆ ਕਾਹਦੇ ਆ ਇਹ?
ਪਤਾ ਨਹੀਂ ਜੀ, ਕੋਈ ਵੈਰੀਫਿਕੇਸ਼ਨ ਹੋਊਗੀ।
ਕਾਹਦੀ ਵੈਰੀਫਿਕੇਸ਼ਨ ਹੈ ਇਹ, ਪਤਾ ਕੁਛ?
ਨਹੀਂ ਜੀ।
ਸੋ ਪੇਪਰ ਤੁਹਾਨੂੰ ਦਿਖਾ ਦਿੰਦੇ ਆ, ਜਿਹੜੀ ਸਾਡੇ ਵੱਲੋਂ ਹੁਣ ਇਹ ਖਬਰ ਜਿਹੜੀ ਪ੍ਰਕਾਸ਼ਿਤ ਕੀਤੀ ਗਈ ਸੀਗੀ, ਇਹ ਉਹੀ ਪੇਪਰ ਨੇ ਜਿਹਦੇ ਉੱਤੇ ਦਸਤਾਵੇਜ਼ ਜਿਹੜੇ ਆ, ਥਾਣਾ ਦੇ ਜਿਹੜੀ ਮੋਹਰਾਂ ਲੱਗੀਆਂ ਹੋਈਆਂ, ਉਸ ਤੋਂ ਬਾਅਦ ਜਿਹੜੇ ਜਲੰਧਰ ਦੇ ਪੁਲਿਸ ਕਮਿਸ਼ਨਰ ਦੀ ਵੀ ਜਿਹੜੀ ਮੋਹਰ ਲੱਗੀ ਹੋਈ ਹੈ, ਇਹ ਉਹੀ ਵਾਲੇ ਪੇਪਰ ਨੇ। ਤੁਹਾਨੂੰ ਦੱਸ ਦਈਏ ਕਿ ਉਸ ਤੋਂ ਬਾਅਦ ਸਾਡੇ ਕੋਲ ਜਦੋਂ ਅਸੀਂ ਥਾਣੇ ਦੇ ਵਿੱਚ ਗਏ, ਥਾਣੇ ਜਾ ਕੇ ਅਸੀਂ ਸੰਪਰਕ ਕੀਤਾ, ਉਹਨਾਂ ਨੂੰ ਦੱਸਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਇੱਕ ਵਿਅਕਤੀ ਭੇਜਿਆ ਜਿਹੜਾ ਇਹ ਜਿਹੜੇ ਪੇਪਰ ਹੈ ਸਾਰੇ ਜਿਹੜੇ ਆ ਇਕੱਠੇ ਕਰਦਾ ਪਿਆ। ਮਾਈਕ ਨੂੰ ਕੱਢੋ, ਮਾਈਕ ਕੱਢੋ, ਮਾਈਕ ਕੱਢੋ ਚੋਂ, ਮਾਈਕ ਕੱਢੋ। ਤੋ ਦੇਖ ਸਕਦੇ ਹੋ ਕਿ ਥਾਣਾ ਥਾਣੇ ਦੇ ਜਿਹੜੇ ਅ, ਕ- ਥਾਣੇ ਦੇ ਅ, ਕੋਈ ਮੁਲਾਜ਼ਮ ਆਏ ਸੀਗੇ ਜਿਨ੍ਹਾਂ ਨੇ ਇਸ ਵਿਅਕਤੀ ਨੂੰ ਜਿਹੜਾ ਕਿਹਾ ਹੈ ਕਿ ਪੇਪਰ ਜਿਹੜੇ ਆ ਇਕੱਠੇ ਕਰ ਲਓ। ਫਿਲਹਾਲ ਜਿਹੜਾ ਇਹ ਲੜਕਾ ਦੱਸ ਰਿਹਾ ਹੈ ਕਿ ਅ, ਕਿੱਥੇ ਦੇ ਰਹਿਣ ਵਾਲੇ ਹੋ ਤੁਸੀਂ?
ਮੈਂ ਤਾਂ ਇੱਥੋਂ ਦਾ ਜੀ।
ਕੰਮ ਕੀ ਕਰਦੇ ਹੋ?
ਕੁਝ ਨਹੀਂ ਜੀ, ਪੜ੍ਹਦਾ ਜੀ।
ਪੜ੍ਹਦੇ ਹੋ? ਤੇ ਜਿਹੜਾ ਮੁਲਾਜ਼ਮ ਸੀਗਾ ਤੁਹਾਡਾ ਵਾਕਫ ਸੀਗਾ?
ਹਾਂਜੀ।
ਜਿਹੜੇ ਮੁਲਾਜ਼ਮ ਨੇ ਤੁਹਾਨੂੰ ਕਿਹਾ ਵਾਕਫ ਸੀਗਾ? ਹੁਣ ਉਹਨਾਂ ਨੂੰ ਪੇਪਰ ਦੇਣ ਚੱਲੇ ਹੋ?
ਨਹੀਂ ਜੀ।
ਹੈਂ? ਇਹ ਪੇਪਰ ਮੁਲਾਜ਼ਮ ਨੂੰ ਦੇਣੇ ਤੁਸੀਂ?
ਉਹ ਇਕੱਠੇ ਕਰਕੇ ਆਉਣੇ।
ਇਕੱਠੇ ਕਰਕੇ ਦੇਣੇ ਆ। ਚਲੋ ਦੇਖਦੇ ਆ ਇਕੱਠੇ ਕਰਕੇ ਜਿਹੜੇ ਇਹ ਵਿਅਕਤੀ ਹੈ ਕੌਣ, ਕੋਈ ਪ੍ਰਾਈਵੇਟ ਹੈ ਜਾਂ ਵਾਕਈ ਮੁਲਾਜ਼ਮਾਂ ਨੇ ਜਿਹੜਾ ਇਹਨਾਂ ਨੂੰ ਕਿਹਾ ਸੀਗਾ। ਤੇ ਹੁਣ ਜਿਹੜੇ ਇਹਨਾਂ ਨੇ ਪੇਪਰ ਹੈ ਇਕੱਠੇ ਕਰਨੇ ਜਿਹੜੇ ਸ਼ੁਰੂ ਕਰ ਦਿੱਤੇ ਆ। ਇਹਨੂੰ ਲਗਾਣ ਫਟਾਫਟ ਆਓ, ਪਿੱਛੇ ਸਕੂਟਰੀਆਂ ਲੈ ਕੇ ਆ ਜਾਓ ਦੋ ਜਣੇ, ਉਹ ਲੈ ਕੇ ਆ ਇੱਧਰ। ਸੋ ਦੇਖ ਸਕਦੇ ਹੋ ਕਿ ਜਿਹੜਾ ਵਿਅਕਤੀ ਹੈ ਪੇਪਰ ਜਿਹੜੇ ਆ ਹੁਣ ਇਕੱਠੇ ਕਰ ਰਿਹਾ ਹੈ। ਜੇ ਵੀ ਦੌੜ ਕੇ ਆ ਆ ਫੜੀ, ਚੈੱਕ ਕਰੀ ਵੌਇਸ। ਸੋ ਜਿਹੜਾ ਵਿਅਕਤੀ ਹੈ ਤੁਸੀਂ ਦੇਖ ਸਕਦੇ ਹੋ ਕਿ ਹੁਣ ਜਿਹੜਾ ਜਾ ਰਿਹਾ ਹੈ ਪੇਪਰ ਜਿਹੜੇ ਹੁਣ ਇਕੱਠੇ ਕਰ ਰਿਹਾ ਵਿਅਕਤੀ ਇਹ। ਖਬਰ ਕਰਨਾ, ਵੌਇਸ ਚੈੱਕ, ਵੌਇਸ ਚੈੱਕ ਕਰੀ, ਵੌਇਸ ਚੈੱਕ ਕਰੀ, ਅੱਗੇ ਜਾ। ਲੈ ਆਪਣਾ ਫੋਨ ਫੜਾ, ਵੌਇਸ ਚੈੱਕ ਕਰ ਤੇ ਚੱਲ ਹੌਲੀ ਫਟਾਫਟ ਤੇ ਤੋਰੋ। ਸੋ ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋ ਕਿ ਵਿਅਕਤੀ ਜਿਹੜਾ ਹੁਣ ਦੌੜਨਾ ਸ਼ੁਰੂ ਹੋ ਗਿਆ। ਮੁਲਾਜ਼ਮ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਜਿਹੜੇ ਮੁਲਾਜ਼ਮ ਹੈ ਕਿਸ ਤਰ੍ਹਾਂ ਹੱਥ ਮਾਰਦੇ ਹੋਏ ਨਜ਼ਰ ਆ ਰਹੇ ਆ। ਡਾਕੂਮੈਂਟਸ ਜਿਹੜੇ ਆ ਮੁਲਾਜ਼ਮ ਜਿਹੜੇ ਹੁਣ ਫੜਦੇ ਪਏ ਆ, ਪਰ ਪੁਸ਼ਟੀ ਜਿਹੜੀ ਬਿਲਕੁਲ ਵੀ ਨਹੀਂ ਕੀਤੀ ਜਾ ਰਹੀ। ਦੇਖ ਸਕਦੇ ਹੋ ਤਸਵੀਰਾਂ ਰਾਹੀਂ ਮੁਲਾਜ਼ਮਾਂ ਨੇ ਇਸ਼ਾਰਾ ਮਾਰਿਆ, ਮੁਲਾਜ਼ਮਾਂ ਨੇ ਬੁਲਾਇਆ। ਬਹੁਤ ਜਲਦੀ ਹੈ।
ਜਿਹੜੀਆਂ ਤਸਵੀਰਾਂ ਰੂਬਰੂ ਕਰਵਾ ਰਹੇ ਆ। ਸਕੂਟਰੀ ਦੀ ਜਲਦੀ ਨਾ, ਇਹਦੇ ਨਾਲ ਨਾਲ ਰੱਖਣਾ ਬੰਦੇ ਦੇ। ਚੱਲ, ਸੋ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਹੁਣ ਰੂਬਰੂ ਕਰਵਾ ਰਹੇ ਆ। ਇੱਧਰ ਕਰੋ, ਹੌਲੀ ਕਰ, ਹੌਲੀ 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 ਹੌਲੀ, ਬ੍ਰੇਕ ਮਾਰ। ਆਏ ਨਹੀਂ ਮੁਲਾਜ਼ਮ, ਚਲੇ ਗਏ। ਉਤਰ ਕੇ ਆ ਜਾ ਬੰਦਾ, ਪਤਾ ਨਹੀਂ ਕਿੱਥੇ ਗਿਆ। ਜਲਦੀ ਉਤਰ ਗਿਆ, ਜਲਦੀ। ਇੱਕ ਮਿੰਟ ਯਾਰ, ਕਿੱਥੇ ਗਏ ਮੁਲਾਜ਼ਮ?
ਮੈਨੂੰ ਕੀ ਪਤਾ ਯਾਰ।
ਬੁਲਾਇਆ ਸੀਗਾ ਮੁਲਾਜ਼ਮ ਨੇ ਤੈਨੂੰ?
ਨਹੀਂ ਜੀ।
ਇਸ਼ਾਰਾ ਨਹੀਂ ਮਾਰਿਆ ਹੁਣੇ?
ਨਹੀਂ ਜੀ।
ਰਿਕਾਰਡਿੰਗ ਹੋਈ ਹੈ?
ਨਹੀਂ ਮਾਰਿਆ।
ਤੇ ਫਿਰ ਇੱਧਰ ਕੀ ਕਰਨ ਆਇਆ? ਮੁਲਾਜ਼ਮ ਕੋਲ ਜਾ ਰਹੇ ਸੀਗੇ?
ਮੈਂ ਤਾਂ
ਧਿਆਨ ਨਾਲ, ਕੀ ਆ?
ਐਵੇਂ ਕਿਉਂ ਡਰਾਉਂਦੇ ਯਾਰ?
ਹੁਣ ਪੇਪਰ ਤਾਂ ਦੇ ਕੇ ਆ ਜਾਓ ਜਿਹੜੇ ਮੁਲਾਜ਼ਮਾਂ ਨੇ ਤੁਹਾਨੂੰ ਇਕੱਠੇ ਕਰਨ ਲਈ ਗਿਆ ਸੀਗਾ।
ਪਤਾ ਨਹੀਂ, ਆਪਾਂ ਇੱਥੇ ਰੱਖ ਦੇਣੇ, ਆ ਜਾਣ।
ਹੈਂ?
ਆਪਾਂ ਇੱਥੇ ਰੱਖ ਦੇਣੇ ਆ।
ਸੋ ਤਸਵੀਰਾਂ ਜਿਹੜੀਆਂ ਵਾ ਤੁਹਾਡੇ ਨਾਲ ਰੂਬਰੂ ਕਰਵਾ ਰਹੇ ਆ। ਦੇਖ ਸਕਦੇ ਹੋ ਕਿ ਮੁਲਾਜ਼ਮ ਜਿਹੜੇ ਇਸ਼ਾਰਾ ਕਰਾ ਰਹੇ ਸੀਗੇ, ਉਸ ਤੋਂ ਬਾਅਦ ਜਿਹੜਾ ਹੈ ਮੁਲਾਜ਼ਮ ਵੀ ਫਟਾਫਟ ਜਿਹੜੇ ਚਲੇ ਗਏ ਆ ਕਿ ਸਾਨੂੰ ਜਵਾਬ ਨਾ ਦੇਣਾ ਪਵੇ, ਕਿਉਂਕਿ ਸਭ ਤੋਂ ਵੱਡੀ ਜਿਹੜੀ ਗੱਲ ਇਹ ਹੈ ਕਿ ਜਲੰਧਰ ਜਲੰਧਰ ਦੇ ਵਿੱਚ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਜਿਹੜੇ ਪੇਪਰ ਆ ਉਹ ਖਿਲਰੇ ਹੋਏ ਆ। ਇਸ ਕਰਕੇ ਜਿਹੜਾ ਪ੍ਰਸ਼ਾਸਨ ਹੈ ਉਹ ਜਿਹੜਾ ਗੱਲ ਵੀ ਨਹੀਂ ਕਰ ਰਿਹਾ, ਬਾਈਟ ਦੇਣ ਤੋਂ ਵੀ ਜਿਹੜਾ ਮਨਾ ਕਰ ਰਿਹਾ, ਕਿਸੇ ਤਰ੍ਹਾਂ ਦਾ ਆਪਣਾ ਵਿਊ ਨਹੀਂ ਦੇਣਾ ਚਾਹੁੰਦਾ। ਦੇਖ ਸਕਦੇ ਹੋ ਕਿ ਕੁਝ ਸਮੇਂ ਪਹਿਲੇ ਜਿਹੜੇ ਤੁਹਾਨੂੰ ਦਿਖਾਏ ਸੀਗੇ ਪੇਪਰ ਖਿਲਰੇ ਪਏ ਆ, ਉਹ ਫਟਾਫਟ ਲੋਕਾਂ ਵੱਲੋਂ ਤੇ ਮੁਲਾਜ਼ਮਾਂ ਵੱਲੋਂ ਜਿਹੜੇ ਇਕੱਠੇ ਕਰ ਲਿੱਤੇ ਗਏ ਆ। ਉਸ ਤੋਂ ਬਾਅਦ ਉਸ ਤੋਂ ਬਾਅਦ ਜੇ ਗੱਲ ਕਰੀਏ, ਹਜੇ ਤੱਕ ਜਿਹੜੇ ਮੁਲਾਜ਼ਮ ਹੈ ਬਿਲਕੁਲ ਵੀ ਸਾਹਮਣੇ ਨਹੀਂ ਆ ਰਹੇ। ਸੋ ਦੇਖ ਸਕਦੇ ਹੋ ਕਿ ਸੜਕ ਜਿਹੜੀ ਹੈ ਜਿਹੜੀ ਭਰੀ ਪਈ ਸੀ, ਹੁਣ ਜਿਹੜੀ ਉਹ ਸੜਕ ਹੈ ਉਹ ਬਿਲਕੁਲ ਜਿਹੜੀ ਹੈ ਉਹ ਖਾਲੀ ਹੈ। ਜਿਹੜਾ ਮੁੰਡਾ ਸੀਗਾ ਉਹ ਕਿੱਥੇ? ਮੁੰਡਾ ਸੀ ਕਿੱਧਰ ਗਿਆ? ਜਿਹੜਾ ਮੁੰਡਾ ਸੀਗਾ ਇਧਰੋਂ ਇੱਧਰ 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 ਥੱਲੇ ਆ। ਚਾਬੀ। ਸੋ ਤੁਹਾਨੂੰ ਦੱਸ ਦਈਏ ਕਿ ਜਿਹੜਾ ਇੱਥੇ ਜਿਹੜਾ ਵਿਅਕਤੀ ਸੀਗਾ ਜਿਹੜਾ ਉਹ ਪੌੜੀਆਂ ਤੋਂ ਜਿਹੜਾ ਥੱਲੇ ਉਤਰ ਗਿਆ ਹੈ, ਮੁਲਾਜ਼ਮ ਤੁਸੀਂ ਦੇਖਿਆ ਸੀਗਾ ਕਿ ਜਦੋਂ ਇਸ਼ਾਰਾ ਮਾਰਦੇ ਪਏ ਸੀਗੇ, ਉਸ ਤੋਂ ਬਾਅਦ ਮੁਲਾਜ਼ਮ ਫਟਾਫਟ ਨਿਕਲ ਗਏ। ਹੋ ਸਕਦਾ ਹੈ ਕਿ ਵਿਅਕਤੀ ਤੋਂ ਜਿਹੜੇ ਆ ਥੱਲੋਂ ਜਿਹੜੇ ਆ ਪੇਪਰ ਫੜ ਲਿੱਤੇ ਹੋਣ, ਪਰ ਹੈਰਾਨਗੀ ਵਾਲੀ ਗੱਲ ਹੈ ਕਿ ਪੁਲਿਸ ਪ੍ਰਸ਼ਾਸਨ ਇੱਕ ਜਿਹੜਾ ਬਿਆਨ ਆਪਣਾ ਕਿਉਂ ਨਹੀਂ ਜਿਹੜਾ ਜਨਤਕ ਕਰ ਰਿਹਾ ਕਿ ਜਿਹੜੇ ਇਹ ਪੇਪਰ ਹੈ ਜਿਹੜੇ ਜਿੱਥੇ ਜਿਨ੍ਹਾਂ ਦੇ ਉੱਤੇ ਲੁਧਿਆਣਾ ਪੁਲਿਸ ਕਮਿਸ਼ਨਰ ਦੀ ਮੋਹਰਾਂ ਲੱਗੀਆਂ, ਉਹ ਆਖਿਰਕਾਰ ਇੱਥੇ ਪਹੁੰਚੇ ਤੇ ਪਹੁੰਚੇ ਕਿੱਦਾਂ? ਕਿਉਂਕਿ ਜਦੋਂ ਅਫਸਰਾਂ ਦਾ ਨਾਮ ਆਉਂਦਾ ਉਦੋਂ ਕਿਤੇ ਨਾ ਕਿਤੇ ਜਿਹੜੇ ਥੱਲੜੇ ਮੁਲਾਜ਼ਮ ਉਹ ਵੀ ਜਿਹੜੇ ਆ ਘਬਰਾ ਜਾਂਦੇ ਆ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਇਨਵੈਸਟੀਗੇਸ਼ਨ ਦੇ ਤੱਤਾਂ ਉੱਤੇ ਜਿਹੜੀਆਂ ਚੀਜ਼ਾਂ ਕੀ ਸਾਹਮਣੇ ਆਉਂਦੀਆਂ। ਇਸ ਖਬਰ ਦੀ ਅਪਡੇਟ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਤਦ ਤੱਕ ਲਈ ਸਾਨੂੰ ਇਜਾਜ਼ਤ। ਕੈਮਰਾਮੈਨ ਗੈਵੀ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੂਐਸ ਸਵੇਰਾ ਟੀਵੀ, ਜਲੰਧਰ।